GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਫਰਾਈ Rongi. ਫਰਾਈ Rongi ਬਣਾਵਾਂਗੇ ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਜਦੋਂ ਵੀ ਤੁਹਾਡਾ ਕੁਝ ਚਟਪਟਾ ਖਾਣ ਨੂੰ ਮਨ ਕਰੇ ਤੇ ਤੁਸੀਂ ਚਟਪਟ ਬਣਾ ਕੇ ਖਾ ਸਕਦੇ ਹੋ ਫਰਾਈ Rongi. ਤੇ Rongi ਬਣਾਉਣ ਵਾਸਤੇ ਆਪਾਂ ਇੱਥੇ ਇੱਕ ਕੌਲੀ ਲਈ ਆ Rongi ਤੇ ਇਹਨੂੰ 3 ਤੋਂ 4 ਘੰਟੇ ਪਹਿਲਾਂ ਭਿਓ ਕੇ ਰੱਖ ਲਿਆ ਸੀ ਤੇ ਹੁਣ ਇਹ ਚੰਗੀ ਤਰ੍ਹਾਂ ਸੌਫਟ ਹੋ ਚੁੱਕੀ ਆ। ਤੇ ਇਹਨੂੰ ਆਪਾਂ ਥੋੜ੍ਹੇ ਜਿਹਾ ਗਰਮ ਪਾਣੀ ਵਿੱਚੋਂ ਕੱਢਾਂਗੇ। ਤੇ ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਪਾਣੀ ਰੱਖ ਦਿੱਤਾ ਗਰਮ ਤੇ ਹੁਣ ਆਪਾਂ Rongi ਨੂੰ ਗਰਮ ਪਾਣੀ ਚੋਂ ਕੱਢ ਲੈਂਦੇ ਹਾਂ। 15 ਮਿੰਟ ਵਾਸਤੇ ਆਪਾਂ Rongi ਨੂੰ ਚੰਗੀ ਤਰ੍ਹਾਂ ਰੇਝਾ ਲਵਾ ਲਿਆ ਤੇ ਇਹ ਕਾਫੀ ਸੌਫਟ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹ Rongi ਨੂੰ ਗਰਮ ਪਾਣੀ ਚੋਂ ਬਾਹਰ ਕੱਢ ਕੇ ਤੇ ਇਹਨੂੰ ਕਰ ਲੈਂਦੇ ਹਾਂ ਜੀ ਫਰਾਈ। ਤੇਲ ਪਾ ਲੈਂਦੇ ਹਾਂ ਜੀ ਥੋੜਾ ਜਿਹਾ। ਇੰਨੇ ਕੁ ਤੇਲ ਦੇ ਵਿੱਚ ਆਪਾਂ Rongi ਨੂੰ ਫਰਾਈ ਕਰ ਲਾਂਗੇ। Rongi ਨੂੰ ਆਪਾਂ ਪਾਣੀ ਚੋਂ ਕੱਢ ਲਿਆ ਤੇ ਹੁਣ ਆਪਾਂ ਤੇਲ ਦੇ ਵਿੱਚ ਪਾ ਕੇ ਇਹਨੂੰ ਫਰਾਈ ਕਰ ਲੈਂਦੇ ਹਾਂ। ਬਿਲਕੁਲ ਘੱਟ ਤੇਲ ਆਪਾਂ ਪਾਇਆ। 5 ਮਿੰਟ ਆਪਾਂ ਇਹਨੂੰ ਫਰਾਈ ਕਰਾਂਗੇ। 5 ਮਿੰਟ ਵਾਸਤੇ ਆਪਾਂ Rongi ਨੂੰ ਤੇਲ ਦੇ ਵਿੱਚ ਕਰ ਲਿਆ ਜੀ ਫਰਾਈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਕੇ ਤੇ ਤੜਕਾ ਲਾਉਂਦੇ ਹਾਂ। ਥੋੜਾ ਜਿਹਾ ਤੇਲ ਪਾ ਲਾਂਗੇ ਆਪਾਂ ਹੋਰ, ਬਿਲਕੁਲ ਥੋੜਾ ਜਿਹਾ ਤੇਲ ਪਾਉਣਾ। ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਪਾ ਦੇਣਾ ਜੀ ਅੱਧਾ ਚਮਚ ਜੀਰੇ ਦਾ। ਤੇ ਨਾਲ ਹੀ ਇੱਥੇ ਆਪਾਂ ਲਿਆ ਜੇ ਇੱਕ ਥੋੜਾ ਜਿਹਾ ਲਿਆ ਕੁੱਟਿਆ ਹੋਇਆ ਅਦਰਕ ਤੇ 4 ਤੋਂ 5 ਲਈਆਂ ਹਰੀਆਂ ਮਿਰਚਾਂ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਜਿੰਨਾ ਕੁ ਤਿੱਖਾ ਤੁਸੀਂ ਰੱਖਣਾ ਰੱਖ ਸਕਦੇ ਹੋ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਭੁੰਨ ਲੈਂਦੇ ਹਾਂ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਪਿਆਜ਼। ਪਿਆਜ਼ ਆਪਾਂ ਬਿਲਕੁਲ ਥੋੜੇ ਜਿਹੇ ਰੱਖ ਲਾਂਗੇ, ਬਾਕੀ ਪਾ ਦਾਂਗੇ। ਤੇ ਹੁਣ ਆਪਾਂ ਇੱਥੇ ਪਿਆਜ਼ਾਂ ਨੂੰ ਜ਼ਿਆਦਾ ਨਹੀਂ ਭੁੰਨਣਾ, ਬਿਲਕੁਲ ਇਹਨਾਂ ਦਾ ਥੋੜਾ ਜਿਹਾ ਜਿਹੜਾ ਕੱਚਾ ਟੇਸਟ ਹੈ ਨਾ ਉਹੀ ਕੱਢਣਾ। ਤੇ ਸਵਾਦ ਦੇ ਹਿਸਾਬ ਨਾਲ ਅੱਧਾ ਚਮਚਾ ਪਾ ਦਾਂਗੇ ਜੀ ਆਪਾਂ ਨਮਕ ਦਾ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਪੀਸੀ ਲਾਲ ਮਿਰਚ। ਤੇ ਦੋ ਮਸਾਲੇ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਥੋੜਾ ਜਿਹਾ ਸੋਇਆ ਸੌਸ, 1 ਚਮਚ ਦੇ ਕਰੀਬ ਆਪਾਂ ਲਈ ਆ। ਤੇ ਹੁਣ ਆਪਾਂ ਪਾ ਦਾਂਗੇ Rongi.
ਕਰਨ ਤੋਂ ਬਾਅਦ ਥੋੜਾ ਜਿਹਾ ਪਾ ਦਾਂਗੇ ਜੀ ਆਪਾਂ ਨਿੰਬੂ ਦਾ ਲੈਮਨ ਜੂਸ। ਤੇ ਹੁਣ ਇਹਨੂੰ ਵੀ ਕਰ ਦਿੰਦੇ ਆ ਜੀ ਮਿਕਸ। ਤੇ ਲਓ ਜੀ, ਚਟਪਟੀ ਫਰਾਈ ਰੌਂਗੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੀ ਤਿਆਰ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ ਜੀ, ਪਲੇਟ 'ਚ ਪਾ ਕੇ ਇਹਨੂੰ ਕਰ ਦਿੰਦੇ ਹਾਂ ਜੀ ਸਰਵ। ਤੇ ਹੁਣ ਉੱਪਰ ਦੀ ਪਾ ਦਾਂਗੇ ਜੀ ਥੋੜੇ ਜਿਹੇ ਆਪਾਂ ਜਿਹੜੇ ਪਿਆਜ਼ ਰੱਖੇ ਸੀ, ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਨਿੰਬੂ, ਤੁਸੀਂ ਟੇਸਟ ਦੇ ਹਿਸਾਬ ਨਾਲ ਹੋਰ ਪਾ ਸਕਦੇ ਹੋ। ਤੇ ਲਓ ਜੀ, ਆਪਣੀ ਫਰਾਈ ਰੌਂਗੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਜੇਕਰ ਤੁਹਾਨੂੰ ਅੱਜ ਦੀ ਰੌਂਗੀ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।